ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹਨਾਂ ਸਮੂਹ ਸਾਧ ਸੰਗਤ ਅਤੇ ਪੰਥ ਦਰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੰਥਕ ਕਾਨਫਰੰਸ ਵਿੱਚ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਕਾਨਫਰੰਸ ਵਿੱਚ ਯੋਗਦਾਨ ਪਾਇਆ। ਉਹਨਾਂ ਸਾਰਿਆਂ ਦੇ ਦਿਲੋਂ ਧੰਨਵਾਦੀ ਹਾਂ। ਉਹਨਾਂ ਨੂੰ ਜੀ ਆਇਆਂ ਕਰਦੇ ਹਾਂ, ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਉਹ ਆਪਣਾ ਕੀਮਤੀ ਸਮਾਂ ਕੱਢ ਕੇ ਪੰਥਕ ਕਾਨਫਰੰਸ ਵਿੱਚ ਹਿੱਸਾ ਲਿਆ ਅਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੋ ਜਦੋਜਹਿਦ ਚੱਲ ਰਹੀ ਹੈ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੂਸਰੇ ਪਾਸੇ ਅਖੌਤੀ ਅਕਾਲੀ ਦਲ ਬਾਦਲ ਦੇ ਚਮਚੇ ਉੱਥੇ ਆਪਣੀ ਇੱਕ ਸਿਆਸੀ ਕਾਨਫਰੰਸ ਕਰ ਰਹੇ ਸੀ। ਉਹਨਾਂ ਦੇ ਵਿੱਚ ਮੈਂ ਬੋਲਣਾ ਤਾਂ ਚਾਹੁੰਦਾ ਨਹੀਂ ਸੀ। ਚਲੋ, ਭਾਈ ਗੁਰਦੀਪ ਸਿੰਘ ਖੈੜਾ ਖੀੜਾ, ਜਿਨ੍ਹਾਂ ਨੇ ਪੰਥ ਵਾਸਤੇ ਜੇਲ੍ਹ ਕੱਟੀ ਆ, ਪਰ ਬੋਲਣਾ ਚਾਹੀਦਾ ਨਹੀਂ ਸੀ ਮੈਨੂੰ, ਪਰ ਉਹ ਬਾ ਬਾਦਲਾਂ ਦਾ ਐਡਾ ਵੱਡਾ ਚਮਚਾ ਬਣ ਗਿਆ, ਬਾਦਲਾਂ ਦਾ ਇੰਨੀ ਜ਼ਿਆਦਾ ਚਾਪਲੂਸੀ ਕਰਨ ਲੱਗ ਗਿਆ, ਹੱਦੋਂ ਹੀ ਪਰੇ, ਉਹ ਹੱਦਾਂ ਹੀ ਟੱਪ ਗਿਆ ਸਾਰੀਆਂ। ਕਦੀ ਰੋਡੇ ਦੇ ਬਰਖਲਾਫ ਬੋਲਦਾ, ਕਦੀ ਸਿਮਰਨਜੀਤ ਸਿੰਘ ਮਾਨ ਦੇ ਬਰਖਲਾਫ ਬੋਲਦਾ। ਬਾਦਲਾਂ ਨੇ ਪਤਾ ਨਹੀਂ ਉਹਨੂੰ ਕਿਹੜੀ ਵਿਭੂਤੀ ਸਜਾ ਸੰਘਾਤੀ ਆ। ਚਲੋ ਮਰਜ਼ੀ ਉਹਦੀ, ਉਹਨੇ ਉਹਨੇ ਆਪਣੀ ਸੇਵਾ ਕਰਕੇ ਪਹਿਲਾਂ ਵਿਰਸੇ ਨੇ ਜੇਲ੍ਹ ਕੱਟ ਕੇ ਅਤੇ ਉਹਨਾਂ ਬਾਦਲਾਂ ਦੀ ਚਮਚਾਗਿਰੀ ਕਰਕੇ ਅਤੇ ਆਪਣੇ ਸਿਰ 'ਚ ਸਵਾਹ ਪਾਈ। ਹੁਣ ਖੇੜੇ ਨੇ ਜੇਲ੍ਹ ਕੱਟ ਕੇ ਅਤੇ ਆਪਣੇ ਸਿਰ 'ਚ ਸਵਾਹ ਪਾਉਣ ਡਿਆ। ਸਾਨੂੰ ਖੇੜਾ ਸਾਹਿਬ ਜੀ ਤੇਰੀਆਂ ਕਰਤੂਤਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ ਵਾ। ਬਾਬੇ ਗੁਰਬਚਨ ਸਿੰਘ ਮਾਣੋਚਾਲ ਦੀ ਸੱਜੀ ਬਾਂਹ ਭਾਈ ਬਖਸ਼ੀਸ਼ ਸਿੰਘ ਉੱਪਲ, ਉਹਨਾਂ ਨੂੰ ਸ਼ਹੀਦ ਕਰਾਉਣ ਵਿੱਚ ਤੁਹਾਡਾ ਹੱਥ ਆ, ਉਹਨਾਂ ਦਾ ਘਰ ਉਜਾੜਨ ਵਿੱਚ ਤੁਹਾਡਾ ਹੱਥ ਆ। ਹੋਰ ਵੀ ਮੇਰੇ ਕੋਲ ਤੁਸੀਂ ਆਪਣੇ ਪਰਦੇ ਨਾ ਫੜੋ, ਚੰਗੀ ਗੱਲ ਆ। ਮੈਨੂੰ ਮੈਂ ਤੁਹਾਡੀਆਂ ਕਰਤੂਤਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਫਿਰ ਵੀ ਚਲੋ ਅਸੀਂ ਅਸੀਂ ਚੁੱਪ ਕੇ ਹਾਂ। ਅਜੇ ਤੱਕ ਤੂੰ ਬਹੁਤ ਬਕਵਾਸ ਕੀਤਾ ਜਦੋਂ ਦਾ ਅੰਮ੍ਰਿਤਪਾਲ ਸਿੰਘ ਨੇ ਪੰਥਕ ਲਹਿਰ ਦੇ ਵਿੱਚ ਤੁਰਿਆ, ਜਦੋਂ ਦੀ ਉਹਨਾਂ ਨੇ ਖਾਲਸਾ ਵਹੀਰ ਕੀਤੀ, ਤੁਸੀਂ ਬਹੁਤ ਕੁਛ ਬੋਲੇ। ਫਿਰ ਅਸੀਂ ਚੁੱਪ ਕੀਤੇ, ਚੱਲ ਜਾ ਰਹੇ ਨੇ ਪੰਥ ਵਾਸਤੇ ਜੇਲ੍ਹ ਕੱਟੀ ਆ। ਪਰ ਤੂੰ ਇੰਨੀ ਜ਼ਿਆਦਾ ਚਮਚਾਗਿਰੀ 'ਤੇ ਉਤਰ ਆਇਆ, ਬਾਦਲਾਂ ਦੀ ਇੰਨੀ ਜ਼ਿਆਦਾ ਚਮਚਾਗਿਰੀ ਕਰਨ ਡਿਆ ਪਿਆ ਵੀ ਤੂੰ ਪੰਥਕ ਸਿਆ ਸਿੱਖਤਾਂ ਜਿਹੜੀਆਂ ਸਿਆ ਪੰਥਕ ਜਿਹੜੀਆਂ ਵਾ ਮਹਾਨ ਹਸਤੀਆਂ, ਉਹਨਾਂ ਦੇ ਬਰਖਲਾਫ ਬੋਲਣ ਡਿਆ ਪਿਆ। ਤੈਨੂੰ ਥੋੜ੍ਹੀ ਬਹੁਤੀ ਸ਼ਰਮ ਚਾਹੀਦੀ। ਤੇਰੀਆਂ ਕਰਤੂਤਾਂ ਦਾ ਪਤਾ ਜਿਹੜਾ ਤੂੰ ਉੱਪਲਾਂ ਦੇ ਵਿੱਚ ਚੰਦ ਚੜ੍ਹਾਏ ਆ, ਉਹਨਾਂ ਦੇ ਘਰ ਉਜਾੜੇ ਸਿੰਘਾਂ ਖਾੜਕੂਆਂ ਦੇ, ਸਾਨੂੰ ਚੰਗੀ ਤਰ੍ਹਾਂ ਪਤਾ ਵਾ। ਹੋਰ ਵੀ ਜਿਹੜੇ ਤੇਰੇ ਕਾਰਨਾਮੇ ਤੈਨੂੰ ਟਾਈਮ ਟਾਈਮ ਨਾਲ ਉਹ ਵੀ ਅੱਗੇ ਲੈ ਕੇ ਆਵਾਂਗੇ। ਪਰ ਅਜੇ ਵੀ ਅਸੀਂ ਤੈਨੂੰ ਬੇਨਤੀ ਕਰਦੇ, ਆਪਣੇ ਮੂੰਹ 'ਤੇ ਜ਼ਬਾਨ, ਆਪਣੇ ਮੂੰਹ ਨੂੰ ਲਗਾਮ ਦੇ ਕੇ ਰੱਖ, ਜ਼ਬਾਨ 'ਤੇ ਕੰਟਰੋਲ ਰੱਖ ਤੇ ਚੰਗੀ ਗੱਲ ਆ। ਨਹੀਂ ਤੇ ਬਾਦਲਾਂ ਦੀ ਚਮਚਾਗਿਰੀ ਕਰਨ ਵਾਲਿਆਂ ਦੇ ਜਿਹੜੇ ਸਿੱਟੇ ਚੰਗੇ ਨਹੀਂ ਨਿਕਲਣ ਡਏ। ਇਸ ਟਾਈਮ ਉਹਨਾਂ ਦਾ ਤਾਂ ਆਪਣਾ ਬੇੜਾ ਗਰਕ ਹੋਣ ਡਿਆ, ਤੂੰ ਉਹਨਾਂ ਨਾਲ ਤੁਰਿਆ ਫਿਰਦਾ। ਵੱਡੀਆਂ ਵੱਡੀਆਂ ਮਹਾਨ ਹਸਤੀਆਂ ਜਿਨ੍ਹਾਂ ਨੇ ਪੰਥ ਵਾਸਤੇ ਸਾਰੀਆਂ ਉਮਰਾਂ ਗਾਲਤੀਆਂ, ਉਹਨਾਂ ਦੇ ਬਰਖਲਾਫ ਬਿਆਨਬਾਜ਼ੀ ਕਰ ਰਿਹਾ ਵਾਂ। ਆਪਣੀ ਜ਼ਬਾਨ 'ਤੇ ਕੰਟਰੋਲ ਰੱਖ ਤੇ ਚੰਗੀ ਗੱਲ ਆ। ਸਮੂਹ ਸਾਧ ਸੰਗਤ ਨੂੰ ਫਿਰ ਇੱਕ ਵਾਰੀ ਮੈਂ ਬੇਨਤੀ ਕਰਦਾ ਹਾਂ, ਜੇ ਕੋਈ ਪੰਥਕ ਹਸਤੀਆਂ ਕੋਈ ਦੂਸਰਾ ਪ੍ਰੋਗਰਾਮ ਦਿੰਦੀਆਂ ਵਾ ਮਾਰਚ ਕਰਨ ਦਾ ਜਾਂ ਜਾਂ ਕੋਈ ਕਾਨਫਰੰਸ ਆਉਂਦੀ ਆ, ਸਾਰੇ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਬੰਦੀ ਸਿੰਘਾਂ ਨੂੰ ਰਿਹਾ ਕਰਾਈਏ ਤੇ ਪੰਥ ਦਾ ਬੇੜਾ ਬੰਨੇ ਲਾਈਏ। ਸਾਰਿਆਂ ਸਵਾਹ ਸੰਗਤ ਨੂੰ, ਸਮੂਹ ਪੰਥ ਦਰਦੀਆਂ ਨੂੰ, ਸਮੂਹ ਪੰਜਾਬ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।